ਅਗਰ ਤੁਸੀਂ ਵੀ ਫਾਸਟ ਫੂਡ ਖਾਣ ਦੇ ਸ਼ੌਕੀਨ ਹੋ ਤਾਂ ਦੇਖ ਲਓ ਇਹ ਵੀਡੀਓ। ਇਹ ਵੀਡੀਓ ਕੋਈ ਪੰਜਾਬ ਤੋਂ ਜਾਂ ਫਿਰ ਹਰਿਆਣੇ ਤੋਂ ਬਾਹਰ ਦੀ ਨਹੀਂ ਹੈ। ਇਹ ਵੀਡੀਓ ਪੰਜਾਬ ਦੇ ਸ਼੍ਰਾ ਸ਼੍ਰੀ ਮੁਕਤਸਰ ਸਾਹਿਬ ਦੀ ਹੈ, ਜਿੱਥੇ ਕਿ ਇੱਕ ਚਾਈਨੀਜ਼ ਫੂਡ ਕਾਰਨਰ ਸਟਰੀਟ ਦੇ ਉੱਤੇ ਇੱਥੇ ਇਹ ਹਾਲਾਤ ਦੇਖੇ ਗਏ ਨੇ। ਇਹ ਵੀਡੀਓ ਦੇਰ ਰਾਤ ਦੀ ਹੈ, ਜਿੱਥੇ ਮੁਕਤਸਰ ਦੇ ਕੋਟਕਪੂਰਾ ਰੋਡ ਦੀ ਇਹ ਵੀਡੀਓ ਹੈ, ਜਿੱਥੇ ਕਿ ਚਾਈਨੀਜ਼ ਫੂਡ ਦੇ ਨਾਮ ਤੋਂ, ਕਾਰਨਰ ਦੇ ਨਾਮ ਤੋਂ ਇੱਕ ਰੇਹੜੀ ਲੱਗਦੀ ਹੈ, ਤਾਂ ਉਸ ਦੇ ਹਾਲਾਤ ਹੈ ਸੀਵਰ ਦੇ ਪਾਣੀ ਦੇ ਵਿੱਚ ਖੜੇ ਦੇ ਉੱਤੇ ਭਾਂਡੇ ਧੋ ਰਹੇ ਨੇ। ਅਕਸਰ ਤੁਸੀਂ ਵੀ ਖਾਣ ਪੀਣ ਦੇ ਸ਼ੌਕੀਨ ਹੋ ਤਾਂ ਤੁਹਾਡੀ ਵੀ ਜਿਭ ਹੈ ਜਿਹੜੀ ਦੰਦਾਂ ਦੇ ਥੱਲੇ ਆ ਜਾਣੀ ਹੈ। ਤਾਂ ਇਹ ਤਸਵੀਰਾਂ ਤਾਂ ਤੁਸੀਂ ਦੇਖ ਹੀ ਰਹੀਆਂ ਕੀ ਹਾਲਾਤ ਨੇ। ਇਸ ਦੀ ਜਿਹੜੀ ਜਾਣਕਾਰੀ ਹੈ ਇਸ ਪਰਿਵਾਰ ਵੱਲੋਂ ਦਿੱਤੀ ਗਈ ਹੈ। ਕੀ ਕਹਿਣਾ ਹੈ ਪਰਿਵਾਰ ਦਾ?
ਤਾਂ ਜੀ ਅਸੀਂ ਰਾਤ ਨੂੰ ਸਾਢੇ ਕੁ ਦਸ ਵਜੇ ਉੱਥੋਂ ਦੀ ਲੰਘ ਰਹੇ ਸੀ ਅਤੇ ਅਸੀਂ ਸੋਚਿਆ ਵੀ ਇਹਨਾਂ ਤੋਂ ਕੁਝ ਖਾਈਏ, ਜਿਹੜੇ ਬਰਗਰ ਵਗੈਰਾ ਵੇਚਦੇ ਆ, ਜੋ ਵੀ ਰੇਹੜੀ ਲਾਉਂਦੇ ਆ।
ਜੀ।
ਪਰ ਜਦੋਂ ਅਸੀਂ ਵੇਖਿਆ ਵੀ ਉਹ ਜਿਹੜੇ ਭਾਂਡੇ ਉੱਥੇ ਹੀ ਸੀਵਰੇਜ ਦਾ ਪਾਣੀ ਖੜ੍ਹਾ ਸੀ, ਉਹਦੇ ਵਿੱਚ ਹੀ ਭਾਂਡੇ ਧੋਈ ਜਾਂਦੇ ਸੀ। ਅਤੇ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਬਾਈ ਤੁਸੀਂ ਇਹ ਕੰਮ ਗਲਤ ਕਰ ਰਹੇ ਹੋ, ਅਤੇ ਫਿਰ ਉਹਨਾਂ ਸਾ ਉਹਨਾਂ ਨੇ ਸਾਨੂੰ ਉਸ ਗੱਲ ਦਾ ਕੋਈ ਠੋਸ ਜਵਾਬ ਨਹੀਂ ਦਿੱਤਾ।
ਕਿਹੜੇ ਰੋਡ ਦੀ ਘਟਨਾ ਵੀਰ ਜੀ ਇਹ?
ਇਹ ਕੋਟਕਪੂਰਾ ਰੋਡ ਦੀ ਮੁੰਡਿਆਂ ਵਾਲੇ ਸਕੂਲ ਦੇ ਨਾਲ ਜੋ।
ਤੁਹਾਡੇ ਨਾਲ ਕੌਣ ਸੀ ਉਸ ਵੇਲੇ?
ਮੇਰੇ ਨਾਲ ਮੇਰਾ ਵੱਡਾ ਭਰਾ ਪਾਲ ਸਿੰਘ ਸੀ, ਅਸੀਂ ਦੋਨੇ ਜਾਣੇ ਆ ਰਹੇ ਸੀ।
ਅਹ ਤੁਸੀਂ ਨਾਲ ਸੀ ਵੀਰ ਜੀ ਉਸ ਵੇਲੇ?
ਹਾਂਜੀ ਹਾਂਜੀ ਬਾਈ ਜੀ, ਅਸੀਂ ਬਿਲਕੁਲ ਨਾਲ ਸੀਗੇ ਅਤੇ ਕੋਈ ਨਹੀਂ, ਇਹ ਬ੍ਰਦਰ ਆ ਛੋਟਾ, ਕਹਿੰਦਾ ਕੋਈ ਖਾ ਕੇ ਆਈਏ ਬਾਜ਼ਾਰ।
ਤੇ ਕੀ ਗੱਲ ਹੋਈ ਵੀਰ ਜੀ ਉੱਥੇ?
ਅਸੀਂ ਗਏ ਅਤੇ ਤਕਰੀਬਨ ਰਾਤ ਸਾਢੇ ਕੁ ਦਸ ਦਾ ਟਾਈਮ ਸੀਗਾ ਅਤੇ ਵੇਖਿਆ ਵੀ ਯਾਰ ਇਹ ਤਾਂ ਮੈਂ ਲਾਇਆ ਹਿਸਾਬ, ਮੈਂ ਕਿਹਾ ਯਾਰ ਇੰਨੇ ਸ਼ਹਿਰ ਦੇ ਵਧੀਆ ਵਧੀਆ ਚੰਗੇ ਚੰਗੇ ਬੰਦੇ ਇੱਥੋਂ ਸਮਾਨ ਲੈ ਕੇ ਜਾਂਦੇ ਆ, ਅਤੇ ਮੈਂ ਕਿਹਾ ਲੋਕਾਂ ਨੂੰ ਤਾਂ ਗੰਦ ਹੀ ਖਵਾਈ ਜਾਂਦੇ ਯਾਰ, ਧਿਆਨ ਹੀ ਹੈ ਨਹੀਂ ਕਿਸੇ ਦਾ।
ਇਹ ਇਹ ਕਿੰਨ ਅੱਜ ਅਠਾਰਾਂ ਤਰੀਕ ਹੋ ਗਈ ਹੈ, ਕਿੰਨੀ ਤਰੀਕ ਦੀ?
ਇਹ ਸਤਾਰਾਂ ਤਰੀਕ ਰਾਤ ਨੂੰ ਤਕਰੀਬਨ ਦਸ ਸਾਢੇ ਦਸ ਦਾ ਟਾਈਮ ਸੀ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਮਾਮਲੇ?
ਉਹ ਬੇਨਤੀ ਆ ਵੀ ਇਹਨਾਂ ਕਨੀ ਧਿਆਨ ਦਿੱਤਾ ਜਾਵੇ, ਆ ਜਿਹੜੇ ਪਰਦੇਸੀ ਇੱਥੇ ਆ ਕੇ ਲੋਕਾਂ ਨੂੰ ਗੰਦ ਖਵਾਈ ਜਾਂਦੇ ਆ।